ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਇਸ ਸ਼ੋਅ ਦੇ ਵਿੱਚ ਪਿਛਲੇ ਲਗਾਤਾਰ ਕਈ ਦਿਨਾਂ ਤੋਂ ਤੁਹਾਨੂੰ ਇੱਕ ਇੱਕ ਗੱਲ, ਇੱਕ ਇੱਕ ਅਪਡੇਟ, ਇੱਕ ਇੱਕ ਸਥਿਤੀ ਪ੍ਰਸਥਿਤੀ ਦੱਸ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਕੀ ਹਾਲਾਤ ਨੇ। ਕੱਲ ਅਸੀਂ ਖੁਦ ਗਰਾਊਂਡ ਤੇ ਗਏ, ਗਰਾਊਂਡ ਤੇ ਵੀ ਜਾ ਕੇ ਸਥਿਤੀ ਸਾਰੀ ਦੇਖੀ ਹੈ। ਸਮਰਾਲਾ ਦਾ ਪਿੰਡ ਫਸੀਆਂ, ਉੱਥੋਂ ਲਾਈਵ ਤੁਹਾਨੂੰ ਤਸਵੀਰਾਂ ਦਿਖਾਈਆਂ ਕਿ ਸਤਲੁਜ ਲਗਾਤਾਰ ਖੋਰਾ ਲਾਂਦਾ ਜਾ ਰਿਹਾ, ਜਿਸ ਦੇ ਕਰਕੇ ਕਈ ਪਿੰਡ ਨੇ ਜਿਹੜੇ ਉਹ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣ ਦੀ ਕਗਾਰ ਤੇ ਖੜੇ ਨੇ। ਪਰ ਧੰਨ ਜਜ਼ਬਾ ਉਹਨਾਂ ਲੋਕਾਂ ਦਾ ਜਿਹੜੇ ਲੋਕ ਡਟੇ ਹੋਏ ਨੇ, ਦਿਨ ਰਾਤ ਲੱਗੇ ਹੋਏ ਨੇ। ਪ੍ਰਸ਼ਾਸਨ, ਸਰਕਾਰ ਭਾਵੇਂ ਮਦਦ ਕਰੇ ਨਾ ਕਰੇ, ਪਰ ਆਪਣੇ ਤੌਰ ਤੇ ਇਹ ਲੋਕ ਲੱਗੇ ਹੋਏ ਨੇ। ਹੁਣ ਸਾਰੇ ਪਾਸੇ ਜਦੋਂ ਗੱਲਬਾਤ ਹੜ੍ਹਾਂ ਦੀ ਚੱਲ ਰਹੀ ਹੈ, ਹੜ੍ਹ ਪੀੜਤਾਂ ਦੀ ਚੱਲ ਰਹੀ ਹੈ, ਤਾਂ ਅਜਿਹੇ ਦੇ ਵਿੱਚ BBMB ਵੱਲੋਂ ਬਿਆਨ ਆਣਾ, ਕਿਉਂਕਿ ਇਹ ਵੀ ਇਲਜ਼ਾਮ ਲਾਏ ਜਾ ਰਹੇ ਸੀਗੇ ਕਿ ਸ਼ਾਇਦ ਪੰਜਾਬ ਨੂੰ ਜਾਣਬੁੱਝ ਕੇ ਡੋਬਿਆ ਗਿਆ ਜਾਂ ਫਿਰ ਇਹ ਸਿਰਫ ਤੇ ਸਿਰਫ ਕੁਦਰਤੀ ਆਫਤ ਕਰਕੇ ਨਹੀਂ ਹੋਇਆ, ਇਹ ਇਹਦੇ ਵਿੱਚ ਮੈਨ ਮੇਡ ਕੁਝ ਗਲਤੀਆਂ ਵੀ ਨੇ ਜਿਸ ਦੇ ਕਰਕੇ ਇਹ ਆਫਤ ਆਈ ਹੈ। ਕਿਉਂ ਆਈ ਹੈ, ਕੀ ਆਈ ਹੈ, ਇਹ ਅੱਗੇ ਜਾ ਕੇ ਆਪਾਂ ਅੱਜ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ BBMB ਵੱਲੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਸ ਦੇ ਵਿੱਚ ਕੁਝ ਖੁਲਾਸੇ ਕੀਤੇ ਗਏ ਨੇ ਉਹਨਾਂ ਦੇ ਬਾਰੇ। ਉਹਨਾਂ ਨੇ ਜੋ ਕਿਹਾ ਉਹ ਵੀ ਤੁਹਾਡੇ ਸਾਹਮਣੇ ਦੱਸ ਦਿੰਦੇ ਹਾਂ। ਸੂਬੇ ਦੇ ਵਿੱਚ ਹੜ੍ਹਾਂ ਨੂੰ ਲੈ ਕੇ BBMB ਦਾ ਇੱਕ ਵੱਡਾ ਬਿਆਨ ਆਇਆ। BBMB ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਅਹਿਮ ਖੁਲਾਸੇ ਕੀਤੇ। ਉਹਨਾਂ ਨੇ ਕਿਹਾ ਕਿ ਸੂਬਿਆਂ ਦੀ ਸਹਿਮਤੀ ਦੇ ਨਾਲ ਹੀ ਪਾਣੀ ਛੱਡਿਆ ਜਾਂਦਾ ਤੇ ਪਾਣੀ ਛੱਡਿਆ ਗਿਆ। ਪਾਣੀ ਛੱਡਣ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ। ਇਸ ਸਾਲ ਰਿਕਾਰਡ ਤੋੜ ਪਾਣੀ ਆਇਆ। ਸਾਲ ਦੋ ਹਜ਼ਾਰ ਤੇਈ ਨਾਲੋਂ ਇਸ ਸਾਲ ਵੀਹ ਫੀਸਦ ਪਾਣੀ ਹੈ ਜਿਹੜਾ ਉਹ ਵੱਧ ਦਰਜ ਕੀਤਾ ਗਿਆ। ਭਾਖੜਾ ਡੈਮ ਦੇ ਵਿੱਚ ਇਸ ਸਾਲ ਸਭ ਤੋਂ ਵੱਧ ਪਾਣੀ ਆਇਆ। ਭਾਖੜਾ ਡੈਮ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਸਿਰਫ ਅੱਧਾ ਫੁੱਟ ਹੇਠਾਂ ਚੱਲ ਰਿਹਾ ਹੈ। ਪੌਂਗ ਡੈਮ ਤੋਂ ਲਗਾਤਾਰ ਕੰਟਰੋਲਡ ਤਰੀਕੇ ਨਾਲ ਪਾਣੀ ਛੱਡਿਆ ਜਾ ਰਿਹਾ। ਜੇ ਡੈਮ ਨਾ ਹੁੰਦੇ, ਇਹ ਇੱਕ ਵੱਡੀ ਸਟੇਟਮੈਂਟ ਉਹਨਾਂ ਨੇ ਦਿੱਤੀ ਹੈ ਕਿ ਜੇ ਡੈਮ ਨਾ ਹੁੰਦੇ ਤਾਂ ਜੂਨ ਦੇ ਵਿੱਚ ਹੀ ਸਾਰਾ ਕੁਝ ਹੜ੍ਹ ਜਾਣਾ ਸੀ। ਪਾਣੀ ਛੱਡਣ ਨੂੰ ਲੈ ਕੇ ਸਾਡੀ ਕਮੇਟੀ ਫੈਸਲਾ ਕਰਦੀ ਹੈ। ਮੈਨੂੰ ਭਾਖੜਾ ਡੈਮ ਦੇ ਵਿੱਚ ਬੰਦਕ ਨਹੀਂ ਬਣਾਇਆ ਗਿਆ ਸੀ, ਜੋ ਪਿੱਛੇ ਜੇ ਇੱਕ ਗੱਲ ਸੀਐਮ ਸਾਹਿਬ, ਪੰਜਾਬ ਦੇ ਸੀਐਮ ਨੇ ਕਹੀ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਸੀਆਈਐਸਐਫ ਦੀ ਤੈਨਾਤੀ ਉੱਤੇ BBMB ਦਾ ਇੱਕ ਵੱਡਾ ਬਿਆਨ ਕੀ ਆਇਆ। ਉਹ ਕਹਿੰਦੇ ਦੋ ਹਜ਼ਾਰ ਇੱਕੀ ਤੋਂ ਸੀਆਈਐਸਐਫ ਲਗਾਉਣ ਦਾ ਬੋਰਡ ਨੇ ਫੈਸਲਾ ਲਿਆ। ਦੋ ਹਜ਼ਾਰ ਬਾਈ ਤੇਈ ਦੇ ਵਿੱਚ ਕਿਸੇ ਵੀ ਸਰਕਾਰ ਨੇ ਇਨਕਾਰ ਨਹੀਂ ਕੀਤਾ। ਦੋ ਹਜ਼ਾਰ ਬਾਈ ਦੇ ਵਿੱਚ ਆਪ ਸਰਕਾਰ ਹੋਂਦ ਦੇ ਵਿੱਚ ਆ ਗਈ ਸੀ, ਉਸ ਸਮੇਂ ਕਿਉਂ ਨਹੀਂ ਰੋਕਿਆ ਸਾਨੂੰ? ਸੀਆਈਐਸਐਫ ਲਗਾਉਣ ਦਾ ਫੈਸਲਾ ਚਾਰ ਸਰਕਾਰਾਂ ਨੇ ਮਿਲ ਕੇ ਲਿਆ ਸੀ, ਜਿਹਦੇ ਵਿੱਚ ਪੰਜਾਬ ਦੀ ਸਰਕਾਰ ਵੀ ਸ਼ਾਮਲ ਹੈ। ਹੁਣ ਪੰਜਾਬ ਸਰਕਾਰ ਕਿਉਂ ਮਨਾ ਕਰ ਰਹੀ ਹੈ, ਇਹ ਸਮਝ ਤੋਂ ਬਾਹਰ ਹੈ। ਸੋ ਮੋਟੀ ਜੀ ਗੱਲ ਜਿਹੜੀ ਹੈ ਉਹ BBMB ਵੱਲੋਂ ਇਹ ਗੱਲ ਕੇ ਗੱਲ ਕਹਿ ਕੇ ਪੱਲਾ ਝਾੜ ਲਿਆ ਗਿਆ ਕਿ ਸਾਨੂੰ ਕਸੂਰਵਾਰ ਨਾ ਠਹਿਰਾਇਆ ਜਾਵੇ ਕਿ ਹੜ੍ਹ ਸਾਡੇ ਕਰਕੇ ਆਏ ਨੇ ਜਾਂ ਪਾਣੀ ਦਾ ਕੰਟਰੋਲ ਹੈ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਅਸੀਂ ਤਾਂ ਬੜੇ ਸਹੀ ਤਰੀਕੇ ਨਾਲ ਕੰਟਰੋਲ ਪਾਣੀ ਕੀਤਾ। ਨਾਲ ਹੀ ਉਹਨਾਂ ਨੇ ਇੱਕ ਗੱਲ ਹੋਰ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਕਿ ਜਿਹੜਾ ਜਿਹੜਾ ਹਰਿਆਣਾ ਪਾਣੀ ਮੰਗ ਰਿਹਾ ਸੀਗਾ, ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਮੰਗ ਰਿਹਾ ਸੀਗਾ, ਜੇ ਉਹ ਦੇ ਦਿੱਤਾ ਜਾਂਦਾ ਤਾਂ ਕੋਈ ਨੁਕਸਾਨ ਨਾ ਹੁੰਦਾ, ਬਲਕਿ ਹੁਣ ਮਿਲੀਅਨ ਜਿਹੜਾ ਕਿਊਸਿਕ ਹੈ ਉਹ ਵੇਸਟ ਹੋ ਰਿਹਾ ਹੈ, ਉਹਦੇ ਨਾਲੋਂ ਤਾਂ ਚੰਗਾ ਕਿ ਜੇ ਕਿਸੇ ਦੇ ਮੂੰਹ ਹੀ ਪੈ ਜਾਂਦਾ ਪਾਣੀ ਤਾਂ ਜ਼ਿਆਦਾ ਬਿਹਤਰ ਰਹਿੰਦਾ। ਇੱਕ ਛੋਟੀ ਜਿਹੀ ਸਟੇਟਮੈਂਟ ਸੁਣਾਉਂਦੇ, ਫਿਰ ਅੱਗੇ ਚੱਲਦੇ।
ब्यास रिवर में इस साल जो पानी आया है कि वो हिस्टोरिकली हाई पानी आया है, मतलब इतना पानी आज तक कभी नहीं आया है। हम लोग बात करते हैं नाइनटीन एटी एट की बात करते हैं, नाइनटीन एटी एट के बाद दो हज़ार उन्नीस में पानी ज़्यादा आया था, दो हज़ार उन्नीस क्या दो हज़ार तेईस में पानी आया था। तो दो हज़ार पच्चीस से पहले जो मैक्सिमम पानी आया है वो दो हज़ार तेईस में आया है, दो साल पहले ही आया है। और इस बार जो दो हज़ार तेईस में पानी आया उससे भी बीस परसेंट ज़्यादा पानी आया हमारा मानसून के पीरियड में। जो BBMB पानी छोड़ता है वो एक टेक्निकल कमेटी डिसाइड करती है, उसमें मैं चेयरमैन हूँ, हमारे दो मेंबर्स रहते हैं बैठे हुए हैं जो, और मेंबर्स के अलावा चीफ इंजीनियर्स चारों पार्टनर स्टेट्स के रहते हैं, हिमाचल, पंजाब, राजस्थान और हरियाणा के। उसके अलावा सेंट्रल वाटर कमीशन के चीफ इंजीनियर जो Chandigarh में बैठते हैं वो भी इस कमेटी के मेंबर हैं, वो भी हर मीटिंग अटेंड करते हैं। और I am D के जो रीजनल डायरेक्टर हैं उनको भी हम लोग कई बार इनवाइट करते हैं, जब जरूरत पड़ती है तो वो भी रहते हैं। तो जो पानी रिलीज का फॉर्मूला होता है, जैसे मानसून में तो हम लोग रूल कर्व के हिसाब से चलते हैं और रूल कर्व के हिसाब से छोड़ते हैं। तो अगर पानी छोड़ने की बात करें तो इस साल जैसे हम लोग कहें पौंग डैम में सबसे ज्यादा पानी आया, लेकिन मैक्सिमम जो हमने छोड़ा वन पॉइंट वन लाख ही छोड़ा है। दो हज़ार तेईस में उससे काफी ज्यादा था। तो आ, मतलब शुरू से छोड़ते आ रहे हैं, क्योंकि हम लोगों ने छह अगस्त से स्पिलवे चलाना शुरू कर दिया था, तो लगातार थोड़ा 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 करके छोड़ा और ग्रेजुअल वे में छोड़ा है। जो भी छोड़ा गया है वो सारी पार्टनर स्टेट्स की सहमति से छोड़ा गया है और धीरे धीरे कंट्रोल रिलीजेस किए गए हैं, जिसको हम लोग कंट्रोल रिलीज कहते हैं, उस प्रकार से छोड़ते हैं कि अचानक नहीं बढ़ा दिया। और डिस्ट्रिक्ट एडमिनिस्ट्रेशन जो हमारे चीफ इंजीनियर्स हैं, भाखड़ा के हैं चाहे पौंग के हैं, वो डिस्ट्रिक्ट एडमिनिस्ट्रेशन को बताते हैं।
ਹੂੰ ਸਮੇਂ-ਸਮੇਂ ਤੇ ਕੰਟਰੋਲਡ ਮਾਤਰਾ ਦੇ ਵਿੱਚ ਪਾਣੀ ਛੱਡਿਆ ਗਿਆ। ਜੇ ਕੰਟਰੋਲਡ ਮਾਤਰਾ ਦੇ ਵਿੱਚ ਪਾਣੀ ਛੱਡਿਆ ਗਿਆ, ਫਿਰ ਪੰਜਾਬ ਦੇ ਵਿੱਚ ਹੜ੍ਹ ਕਿਵੇਂ ਆ ਗਏ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈਗਾ। ਸਾਡੇ ਨਾਲ ਇਸ ਵਕਤ ਮੌਜੂਦ ਨੇ ਗੱਲਬਾਤ ਕਰਨ ਦੇ ਲਈ ਅਮਰਜੀਤ ਸਿੰਘ ਦੁਲਟ ਸਾਹਿਬ, ਰਿਟਾਇਰਡ ਚੀਫ ਇੰਜੀਨੀਅਰ, ਸਿੰਜਾਈ ਵਿਭਾਗ ਪੰਜਾਬ। ਕਿਉਂਕਿ ਆંકੜਿਆਂ ਦੇ ਹਿਸਾਬ ਦੇ ਨਾਲ ਇਹ ਸਮਝਣਾ ਬੇਹੱਦ ਜ਼ਰੂਰੀ ਹੈ ਕਿ ਵਾਕਈ ਕੋਈ ਇਨਸਾਨੀ ਗਲਤੀ ਵੀ ਇੱਕ ਕਾਰਨ ਰਹੀ ਹੈ ਜਾਂ ਸਿਰਫ ਆਪਾਂ ਕੁਦਰਤ ਦਾ ਹੀ ਭਾਂਡਾ ਫੋੜ ਦਿਆ ਕਰੀਏ ਹਰ ਵਾਰ ਕਿ ਕੁਦਰਤੀ ਆਫਤ ਹੈ ਜੀ, ਅਸੀਂ ਕੀ ਕਰ ਸਕਦੇ ਹਾਂ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਸਿਰਫ ਇੱਥੇ ਤੱਕ ਹੀ ਗੱਲ ਖਤਮ ਹੋ ਜਾਂਦੀ ਹੈ। ਦੁਲਟ ਸਾਹਿਬ, ਸਭ ਤੋਂ ਪਹਿਲਾ ਸਵਾਲ ਸਰ ਮੈਂ ਤੁਹਾਡੇ ਤੋਂ ਇਹੀ ਪੁੱਛਣਾ ਚਾਹਨਾ ਕਿ ਵਾਕਈ ਜਿਵੇਂ BBMB ਦੇ ਚੇਅਰਮੈਨ ਸਾਹਿਬ ਨੇ ਵੀ ਕਿਹਾ ਕਿ ਬਰਸਾਤ ਬਹੁਤ ਹੋਈ ਹੈ, ਵੀਹ ਫੀਸਦ ਪਾਣੀ ਹੈ ਜਿਹੜਾ ਦੋ ਹਜ਼ਾਰ ਤੇਈ ਦੇ ਨਾਲੋਂ ਵੱਧ ਆਇਆ, ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਤੇ ਉਦੋਂ ਹਿਸਾਬ ਲਾ ਲਓ ਕਿ ਵੀਹ ਫੀਸਦ ਵੱਧ ਪਾਣੀ ਆਇਆ, ਇੱਕ ਕੰਟਰੋਲਡ ਤਰੀਕੇ ਨਾਲ ਪਾਣੀ ਛੱਡਿਆ ਗਿਆ, ਪਰ ਫਿਰ ਵੀ ਹੜ੍ਹ ਆ ਗਏ। ਤੁਸੀਂ ਮੋਟੇ ਤੌਰ ਤੇ ਕੀ ਸਮਝਦੇ ਹੋ ਨਾ ਹੜ੍ਹਾਂ ਲਈ ਜ਼ਿੰਮੇਵਾਰ ਕੌਣ?
ਸਭ ਤੋਂ ਪਹਿਲਾਂ ਤਾਂ ਜੀ ਮੇਰੀ ਫਤਿਹ ਪ੍ਰਵਾਨ ਕਰਨਾ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਸਰ।
ਬਾਕੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਡੇ ਪੰਜਾਬ ਨੂੰ ਬਖਸ਼ੋ, ਵਾਹਿਗੁਰੂ ਜੀ ਮਿਹਰ ਕਰੋ ਸਾਡੇ ਤੇ।
ਜੀ।
ਜਿਹੜਾ ਜੀ ਇਹ BBMB ਵਾਲੇ ਕਹਿ ਰਹੇ ਆ ਵੀ ਪਾਣੀ ਸਭ ਤੋਂ ਵੱਧ ਆਇਆ, ਜ਼ਰੂਰ ਆਇਆ ਹੋਣਾ, ਮੈਂ ਨਹੀਂ ਕਹਿੰਦਾ ਇਨਫਲੋ ਵੱਧ ਨਹੀਂ ਆਏ ਹੋਣੇ।
ਜੀ।
ਪਰ ਇਹ ਜਿਹੜਾ ਕਹਿੰਦੇ ਪਾਣੀ ਇਨ ਫੇਜ਼ਸ ਛੱਡਿਆ ਗਿਆ, ਉਹਦੀ ਉਹ ਸਿੰਕਰੋਨਾਈਜ਼ ਨਹੀਂ ਕਰਦੇ।
ਹੂੰ
ਜਦੋਂ ਉਹਦੇ ਚੋਂ ਪਾਣੀ ਆ ਜਾਂਦਾ, ਜਿਵੇਂ ਰਾਵੀ ਦੀ ਗੱਲ ਕਰੀਏ, ਆਪਣਾ ਸੌਰੀ ਇਹਦੀ ਸਤਲੁਜ ਦੀ ਗੱਲ ਕਰੀਏ, ਸਵਾਂ ਚੋਂ ਪਾਣੀ ਆ ਗਿਆ, ਇੱਧਰੋਂ ਸਤਲੁਜ ਛੱਡਤਾ, ਸਵਾਂ ਚੋਂ ਵੀ ਪਾਣੀ ਸਵਾ ਸਵਾ ਡੇਢ ਡੇਢ ਲੱਖ ਆ ਜਾਂਦਾ।
ਜੀ ਜੀ
ਤੁਸੀਂ ਦੇਖੋ ਹਰੀਕੇ ਤੇ ਕਿੰਨਾ ਪਾਣੀ ਆਇਆ।
ਬਿਲਕੁਲ ਠੀਕ।
ਜਿਸ ਤਰ੍ਹਾਂ BBMB ਵਾਲੇ ਕਹਿ ਰਹੇ ਆ ਵੀ ਅੱਸੀ ਹਜ਼ਾਰ ਤੋਂ ਵੱਧ ਨਹੀਂ ਛੱਡਿਆ ਜਾਂ ਲੱਖ ਛੱਡਿਆ, ਤੇ ਉੱਥੇ ਪਾਣੀ ਕਿਵੇਂ ਪਹੁੰਚ ਗਿਆ ਜੀ ਹਰੀਕੇ?
ਹੂੰ
ਤੁਹਾਡਾ ਦੋ ਦੋ ਢਾਈ ਢਾਈ ਲੱਖ ਤਾਂ ਕੱਲ ਤਿੰਨ ਲੱਖ ਵੀਹ ਹਜ਼ਾਰ ਚੱਲ ਰਿਹਾ ਸੀ, ਨੰਬਰ ਇੱਕ।
ਹੂੰ ਹੂੰ ਹੂੰ
ਨੰਬਰ ਦੂਸਰਾ, ਜਿਹੜੇ ਚੇਅਰਮੈਨ ਸਾਹਿਬ ਕਹਿ ਰਹੇ ਨਾ BBMB ਕਿ ਟੀਸੀਐਮ ਦੀ ਮੀਟਿੰਗ 'ਚ ਡਿਸਾਈਡ ਹੁੰਦਾ ਪਾਣੀ ਕਿੰਨਾ ਛੱਡਣਾ ਸਾਰੇ ਸਟੇਟਾਂ ਦੀ ਸਹਿਮਤੀ ਨਾਲ।
ਜੀ ਸਹਿਮਤੀ ਜੀ।
ਇਹ ਦਰੁਸਤ ਹੈ ਜੀ, ਇਹ ਨਹਿਰਾਂ 'ਚ ਪਾਣੀ ਛੱਡਣ ਵਾਸਤੇ ਹੁੰਦਾ ਜੀ, ਨਾ ਕਿ ਡੈਮ ਤੋਂ ਪਾਣੀ ਛੱਡਣ।
ਹੂੰ ਦਰਿਆ
ਡੈਮ ਤੋਂ ਪਾਣੀ ਛੱਡਣ ਵਾਸਤੇ ਕਦੇ ਵੀ ਟੀਸੀਐਮ ਦੀ ਮੀਟਿੰਗ 'ਚ ਸਾਡੇ ਚੀਫ ਇੰਜੀਨੀਅਰ ਨੂੰ ਨਹੀਂ ਬੁਲਾਇਆ ਜਾਂਦਾ। ਮੈਂ ਛੇ ਸਾਲ ਚੀਫ ਇੰਜੀਨੀਅਰ ਰਿਹਾ, ਹਾਲਾਂਕਿ ਮੇਰੇ ਚੇਅਰਮੈਨ BBMB ਨਾਲ ਰਿਲੇਸ਼ਨ ਮੈਂ ਬਣਾ ਕੇ ਰੱਖੇ ਸੀ, ਚੰਗੇ ਰਿਲੇਸ਼ਨ ਸੀ, ਤੇ ਮੈਨੂੰ ਤਾਂ ਉਹ ਦੱਸਦੇ ਸੀ ਟੈਲੀਫੋਨ ਤੇ, ਜਾਂ ਮੈਂ ਉਹਨਾਂ ਨੂੰ ਕਹਿ ਦਿੰਦਾ ਸੀ ਆ ਪਾਣੀ ਇੰਨਾ ਘਟਾ ਦਿਓ ਜਾਂ ਵਧਾ ਦਿਓ।
ਜੀ। ਜੀ।
ਸੋ ਉੱਥੇ ਸਾਡੀ ਨਾ ਜੀ ਜਿਹੜੀ ਰਿਪਰੈਜ਼ੈਂਟੇਸ਼ਨ ਹੈਗੀ, ਜਿੱਥੇ ਡਿਸੀਜਨ ਮੇਕਿੰਗ ਜਿਹੜੀ ਕਮੇਟੀ ਹੈ ਇਹਨਾਂ ਦੀ, ਉਹਦੇ ਸਾਡੀ ਰਿਪਰੈਜ਼ੈਂਟੇਸ਼ਨ ਪੰਜਾਬ ਦੀ ਖਤਮ ਹੋ ਗਈ, ਕਿਉਂਕਿ ਇਹਨਾਂ ਨੇ ਸਟ੍ਰਿੰਜੈਂਟ ਲਾ ਇੰਨੇ ਬਣਾਤੇ ਕਿ ਸਾਡਾ ਮੈਂਬਰ ਇਰੀਗੇਸ਼ਨ ਅੱਗੇ ਲੱਗਦਾ ਸੀ, ਮੈਂਬਰ ਇਰੀਗੇਸ਼ਨ ਨਹੀਂ ਲੱਗ ਸਕਦਾ।
ਜੀ ਹੂੰ ਹੂੰ
ਸੋ ਹੁਣ ਹੁਣ ਆਪ ਹੀ ਉਹ ਕਹਿ ਰਹੇ ਆ ਚੇਅਰਮੈਨ ਸਾਹਿਬ ਵੀ ਜਿਹਦਾ ਮੀਟਿੰਗ ਅਸੀਂ ਜਿਹੜੀ ਹੁੰਦੀ ਹੈ, ਜਿਹਦੇ ਡਿਸਾਈਡ ਕਰਦੇ ਆ ਕਿ ਪਾਣੀ ਕਿੰਨਾ ਛੱਡਣਾ ਹੈ, ਉਹਦੇ ਚ chairman B B M B, member irrigation, member power, chief engineer C W C, central water commission, ਤੇ ਉਹ ਜਾਂ I M D ਦਾ ਇਹਨਾਂ ਦਾ ਕੋਈ ਰਿਪਰੈਜ਼ੈਂਟੇਟਿਵ ਹੁੰਦਾ।
ਜੀ ਹੂੰ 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 ਸਟੇਟ ਦਾ ਬੰਦਾ ਹੀ ਨਹੀਂ ਕੋਈ।
ਸੋ ਉੱਥੇ ਨਾ ਪੰਜਾਬ ਦਾ ਜੀ ਅੱਗੇ ਜੇ ਸਾਡੀ ਜੇ ਸਟ੍ਰਿੰਜੈਂਟ ਲਾ ਨਾ ਬਣੇ ਹੁੰਦੇ, ਪੰਜਾਬ ਦੀ ਰਿਪਰੈਜ਼ੈਂਟੇਸ਼ਨ ਪੂਰੀ ਰਹਿੰਦੀ ਜਿਵੇਂ ਪਹਿਲਾਂ ਸੀ, ਤਾਂ ਮੇਰੇ ਵੇਲੇ ਵੀ ਪਾਣੀ ਉਦੋਂ ਆਇਆ, ਬਹੁਤ ਪਾਣੀ ਆਇਆ, ਦੋ ਹਜ਼ਾਰ ਤੇਰਾਂ ਚ ਵੀ ਆਇਆ, ਪਰ ਉਦੋਂ ਅਸੀਂ ਹਮੇਸ਼ਾ ਡੈਮ 'ਚ ਥਾਂ ਛੱਡਦੇ ਸੀ, ਡੈਮ 'ਚ ਜਗ੍ਹਾ ਛੱਡਦੇ ਸੀ, ਵੀਹ ਵੀਹ ਪੱਚੀ ਪੱਚੀ ਫੁੱਟ ਡੈਮ ਥੱਲੇ ਰੱਖਦੇ ਸੀ, ਤਾਂ ਕਿ ਅਸੀਂ ਇਸ ਕਰਜ਼ ਨੂੰ ਲੈ ਲਈਏ ਜਿਹੜਾ ਹੁਣ ਪਰਸੋਂ ਆਇਆ, ਜਿਹੜਾ ਪੌਂਗ ਡੈਮ ਤੇ ਪਾਣੀ ਜਿੰਨਾ ਉੱਤੋਂ ਆਇਆ ਛੱਡਣਾ ਪਿਆ ਨਾ ਜੀ, ਉਹ ਉਹ ਛੱਡਣਾ ਪੈਂਦਾ, ਵਿਚ is very dangerous.
ਹਾਂ ਜੀ ਹੂੰ ਜੀ ਹੂੰ ਜੀ ਹਾਂ ਹੂੰ
ਅੱਛਾ, ਉਹਦੇ ਨਾਲ ਥੱਲੇ ਰਿਵਲੈਟਸ ਵੀ ਦੇਖਣੇ ਪੈਂਦੇ ਆ, ਸਿੰਕਰੋਨਾਈਜੇਸ਼ਨ ਕਰਨੀ ਪੈਂਦੀ ਹੈ, ਜਿਹੜੇ ਥੱਲੇ ਰਿਵਲੈਟਸ ਜੁਆਇਨ ਕਰਦੇ ਆ ਸਾਡੇ, ਜਿਹੜੇ ਸਾਡੇ ਪੰਜਾਬ ਨੂੰ ਡੈਮੇਜ ਕਰਦੇ ਆ, ਜਦੋਂ ਉਹ ਰਸੀਡ ਕਰ ਜਾਣ, ਉਹਨਾਂ ਦਾ ਪਾਣੀ ਤਕਰੀਬਨ ਪੰਦਰਾਂ ਜਾਂ ਵੀਹ ਘੰਟੇ 'ਚ ਰਸੀਡ ਕਰ ਜਾਂਦਾ, ਉਸ ਤੋਂ ਬਾਅਦ ਡੈਮ ਤੋਂ ਪਾਣੀ ਵਧਾਉਣਾ ਚਾਹੀਦਾ।
ਹੂੰ ਜੀ ਹਾਂ ਜੀ ਬਿਲਕੁਲ ਠੀਕ। ਹੂੰ ਦੁੱਲਟ ਸਾਹਿਬ, ਇੱਕ ਛੋਟਾ ਜਿਹਾ ਨਾ ਲੇਮੈਨ ਦੀ ਭਾਸ਼ਾ 'ਚ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ, ਜਿਹੜੇ ਆਮ ਲੋਕਾਂ ਦੀ ਚਰਚਾ ਚੱਲ ਰਹੀ ਹੈ, ਉਹ ਇਹ ਚਰਚਾ ਚੱਲ ਰਹੀ ਹੈ ਕਿ ਜਦੋਂ ਮਤਲਬ ਫਰਜ਼ ਕਰ ਲਓ ਜਿਵੇਂ ਹਰਿਆਣਾ ਨੇ ਪਾਣੀ ਮੰਗਿਆ ਸੀਗਾ ਕਿ ਪਚਾਸੀ ਸੌ ਕਿਊਸਿਕ ਪਾਣੀ ਸਾਨੂੰ ਤਾਂ ਦੇ ਦਿਓ ਪਹਿਲਾਂ, ਉਹ ਜਿਵੇਂ ਤੁਸੀਂ ਵੀ ਕਿਹਾ ਕਿ ਡੈਮ ਕੰਟਰੋਲ 'ਚ ਕਰਨੇ ਚਾਹੀਦੇ ਸੀਗੇ, ਜਦੋਂ ਇਹ ਤੁਹਾਨੂੰ ਪ੍ਰੈਡਿਕਸ਼ਨ ਹੋ ਗਈ ਸੀ ਕਿ ਇਸ ਵਾਰ ਬਰਸਾਤਾਂ ਵੱਧ ਪੈਣੀਆਂ ਨੇ। ਮੈਂ ਵੈਦਰ ਡਿਪਾਰਟਮੈਂਟ ਦੇ ਨਾਲ ਤੁਹਾਡੇ ਤੋਂ ਪਹਿਲਾਂ ਇੰਟਰਵਿਊ ਕੱਲ ਕੀਤੀ ਸੀ, ਉਹ ਕਹਿੰਦੇ ਪਹਿਲਾਂ ਮਾਰਚ ਅਪ੍ਰੈਲ ਦੇ ਵਿੱਚ ਹੀ ਇਹ ਸੁਨੇਹਾ ਦੇ ਦਿੱਤਾ ਗਿਆ ਸੀਗਾ ਕਿ ਇਸ ਵਾਰ ਬਰਸਾਤਾਂ ਵੱਧ ਪੈਣੀਆਂ, ਪਾਣੀ ਵਾਧੂ ਆਏਗਾ, ਇਸ ਕਰਕੇ ਉਸੇ ਹਿਸਾਬ ਦੇ ਨਾਲ ਡੈਮ ਆਪਣੇ ਮੈਨੇਜ ਕਰੋ, ਤੇ ਡੈਮ ਉਸ ਤਰੀਕੇ ਨਾਲ ਮੈਨੇਜ ਨਹੀਂ ਕੀਤੇ ਗਏ। ਜੇ ਕੀਤੇ ਜਾਂਦੇ ਤਾਂ ਸ਼ਾਇਦ ਇਹ ਹਾਲ ਨਾ ਹੁੰਦਾ। ਇਹ ਇਹ ਕਰੈਕਟ ਹੈ, ਇਹ ਗੱਲ ਠੀਕ ਹੈ?
ਦੇਖੋ, ਜਿਹੜਾ ਹਰਿਆਣੇ ਦੀ ਗੱਲ ਉਹ ਕਹਿ ਰਹੇ ਨਾ ਚੇਅਰਮੈਨ ਸਾਹਿਬ ਵੀ ਉਹ ਮੰਗਦੇ ਸੀ ਪੰਤਾਲੀ ਸੌ ਕਿਊਸਿਕ ਐਕਸਟਰਾ ਪਾਣੀ ਜਾਂ ਚੌਂਹਠ ਸੌ ਕਿਊਸਿਕ ਐਕਸਟਰਾ ਪਾਣੀ, ਉਹ ਕਿੰਨਾ ਕੁ ਪਾਣੀ ਹੁੰਦਾ ਜੀ?
ਹੂੰ ਜੀ ਪਚਾਸੀ ਸੌ ਕਿਊਸਿਕ।
ਉਦੋਂ ਤਾਂ ਡੈਮ ਜਮਾ ਥੱਲੇ ਸੀ, ਉਦੋਂ dam was at the lowest level, ਤਾਂ ਹੀ ਪੰਜਾਬ ਦਾ ਤੇ ਹਰਿਆਣੇ ਦਾ ਰੌਲਾ ਪਿਆ ਨਾ ਜੀ।
ਹਾਂ, ਹੂੰ ਹੂੰ ਹੂੰ
ਸੋ ਉਹ ਉਹ ਤਾਂ ਬੇਸਲੈਸ ਗੱਲ ਹੈ ਜੀ, ਇੰਨੀ ਕੁਆਂਟੀਟੀ ਦਾ ਕੋਈ ਫਰਕ ਨਹੀਂ ਪੈਂਦਾ, ਨੰਬਰ ਇੱਕ। ਮੈਂ ਤੁਹਾਨੂੰ ਬੜਾ ਕਲੀਅਰ ਦੱਸ ਦਿਆਂ, ਇਹ ਗੱਲ ਉਨੀ ਕੁ ਹੈ ਜੀ, ਜੇ ਪੰਜਾਬੀ 'ਚ ਆਪਾਂ ਪੰਜਾਬੀਆਂ ਨੂੰ ਸਮਝਾਉਣਾ ਹੋਵੇ, ਜਿਵੇਂ ਟੂਟੀ ਛੱਡ ਕੇ ਆਪਾਂ ਬਾਲਟੀ ਭਰ ਲੈਂਦੇ ਆ ਤੇ ਟੂਟੀ ਬੰਦ ਕਰ ਦਈਏ, ਤੁਪਕਾ ਤੁਪਕਾ ਬਾਲਟੀ ਡਿੱਗੀ ਜਾਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ ਜੀ। ਹੂੰ ਹੂੰ
ਸੋ ਉਹ ਗੱਲ ਹੈ ਜੀ।
ਠੀਕ ਹੈ।
ਸੋ ਉਹ I don't agree at all with the this views of the chairman, ਸਮਝੇ ਜੀ?
ਹੂੰ ਹੂੰ ਜੀ ਜੀ।
ਸੋ ਉਹ ਉਹ ਤਾਂ ਦੇਖੋ, ਜਦੋਂ ਇੱਕ ਸਟੇਟ ਨੇ ਪਾਣੀ ਆਪ ਦਾ ਕੋਟਾ ਖਤਮ ਕਰ ਲਿਆ ਹੁੰਦਾ, ਦੂਜੀ ਸਟੇਟ ਦੀ ਕੰਸੈਂਟ ਤੋਂ ਬਿਨਾਂ ਨਹੀਂ ਦੇ ਸਕਦੇ ਉਹ, ਧੱਕੇ ਨਾਲ ਦੇ ਦੇਣ ਤਾਂ ਅੱਡ ਗੱਲ ਹੈ।
ਠੀਕ ਹੈ, ਠੀਕ ਹੈ ਜੀ। ਤੇ ਦੂਜਾ ਸਰ ਸਵਾਲ, ਕੀ ਵਾਕਈ ਤੁਹਾਨੂੰ ਲੱਗਦਾ ਕਿ ਇੱਕ ਮਿਸਮੈਨੇਜਮੈਂਟ ਹੋਈ ਹੈ, ਜਿਵੇਂ ਤੁਸੀਂ ਕਿਹਾ ਕਿ ਡੈਮ ਕੰਟਰੋਲ ਕੀਤੇ ਜਾਣੇ ਚਾਹੀਦੇ ਸੀ? ਜਦੋਂ ਤੁਹਾਨੂੰ ਪ੍ਰੈਡਿਕਸ਼ਨ, ਇਹ ਡਿਪਾਰਟਮੈਂਟ ਸਿੰਕਰੋਨਾਈਜ਼ ਹੁੰਦੇ ਨੇ ਕਿ ਨਹੀਂ ਹੁੰਦੇ ਸਰ, ਕਿ ਮੈਟ ਡਿਪਾਰਟਮੈਂਟ ਵੱਲੋਂ ਤੁਹਾਨੂੰ ਪਹਿਲਾਂ ਪ੍ਰੈਡਿਕਸ਼ਨ ਆ ਗਈ ਹੈ ਕਿ ਬਰਸਾਤਾਂ ਇਸ ਵਾਰ ਬਹੁਤ ਪੈਣੀਆਂ ਕੈਚਮੈਂਟ ਏਰੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ, ਉਸੇ ਹਿਸਾਬ ਦੇ ਨਾਲ ਡੈਮ ਦਾ ਲੈਵਲ ਰੱਖੋ ਕਿ ਜੇ ਪਾਣੀ ਆ ਜਾਏ ਤੁਸੀਂ ਕੰਟਰੋਲ ਕਰ ਸਕੋ?
ਵੇਖੋ, ਇਹ ਆਈਐਮਡੀ ਹੁਣ ਤਾਂ ਟੈਕਨੋਲੋਜੀ ਬਹੁਤ ਇੰਪਰੂਵ ਕਰ ਗਈ, ਅੱਗੇ ਆਈਐਮਡੀ ਦੀ ਪ੍ਰੈਡਿਕਸ਼ਨਸ ਵੀ ਗਲਤ ਹੋ ਜਾਂਦੀਆਂ ਸੀ, ਉੱਥੇ ਡੈਮ ਅਥਾਰਟੀਜ਼ ਵੀ ਵਿਚਾਰੀਆਂ ਕੀ ਕਰਨ, ਜਿੱਥੇ ਉਹ ਸਹੀ ਆ ਉੱਥੇ ਸਹੀ ਕਹੂੰਗਾ, ਬਟ ਹੁਣ ਆਈਐਮਡੀ ਦੀ ਪ੍ਰੈਡਿਕਸ਼ਨ ਤਕਰੀਬਨ ਸਹੀ ਹੁੰਦੀ ਹੈ, ਤਕਰੀਬਨ ਮੀਨਸ ਅੱਸੀ ਪਰਸੈਂਟ ਤਾਂ ਸਹੀ ਹੁੰਦੀ ਹੈ ਸੌ ਚੋਂ।
ਹਾਂ ਜੀ, ਸਹੀ ਹੁੰਦੀ ਹੈ। ਹੂੰ ਹੂੰ
ਤੇ ਉਹ ਉਹ ਪ੍ਰੈਡਿਕਸ਼ਨ ਵਾਜ਼ there ਕਿ ਹੈਵੀ ਰੇਨਸ ਆਉਣਗੀਆਂ, ਲੇਟ ਰੇਨਸ ਆਉਣਗੀਆਂ, ਸਤੰਬਰ ਦੀਆਂ ਰੇਨਸ ਤਾਂ ਆਲਵੇਜ਼ ਸੁਸਾਈਡਲ ਹੁੰਦੀਆਂ।
ਹਾਂ ਹਾਂ
ਸੋ ਮੇਰਾ ਮਤਲਬ ਜਦੋਂ ਪਹਿਲਾਂ ਪ੍ਰੈਡਿਕਸ਼ਨ ਸੀਗੀ, ਸਾਨੂੰ ਡੈਮਾਂ 'ਚ ਲੈਵਲ ਰੱਖਣਾ ਚਾਹੀਦਾ।
ਹਾਂ
ਮੈਂ ਹੁਣ ਨਾ ਜੀ ਇਹਦੀ ਡਿਟੇਲ ਦੱਸੂਗਾ, ਦੋ ਮਿੰਟ ਲੱਗਣਗੇ, ਕੋਈ ਬਾਹਲਾ ਟਾਈਮ ਨਹੀਂ ਲੱਗਦਾ।
ਪਲੀਜ਼ ਪਲੀਜ਼ ਜੀ।
ਇਹ ਡੈਮ ਨਾ ਤਿੰਨ ਚੀਜ਼ਾਂ ਵਾਸਤੇ ਬਣਦਾ ਜੀ, ਇੱਕ ਤਾਂ ਫਲੱਡ ਕੰਟਰੋਲ ਵਾਸਤੇ, ਇੱਕ ਤੁਹਾਡਾ ਸਟੋਰੇਜ ਆਫ ਵਾਟਰ ਇਰੀਗੇਸ਼ਨ ਵਾਸਤੇ, ਤੀਜਾ ਜਿਹੜਾ ਇਰੀਗੇਸ਼ਨ ਨੂੰ ਪਾਣੀ ਦਿੰਦੇ ਉਹ ਟਰਬਾਈਨਾਂ ਤੇ ਗਿਰਦਾ, ਜਿਹਦੇ ਨਾਲ ਬਿਜਲੀ ਪੈਦਾ ਹੁੰਦੀ ਹੈ, ਬਿਜਲੀ ਪੈਦਾ ਕਰਨ ਵਾਸਤੇ।
ਜੀ, ਹੂੰ ਬਿਜਲੀ ਬਣਦੀ ਹੈ ਜੀ।
ਸੋ ਦੋ ਚੀਜ਼ਾਂ ਦਾ BBMB ਦਾ ਬੋਰਡ ਬੜੇ ਧਿਆਨ ਨਾਲ ਵੇਖਦਾ ਵੀ ਡੈਮ ਫੁੱਲ ਹੋ ਜਾਣ, ਪਾਵਰ ਜਨਰੇਸ਼ਨ ਪੂਰੀ ਹੋਵੇ।
ਹੂੰ
ਇੱਕ ਐਸਪੈਕਟ ਜਿਹੜਾ ਪੰਜਾਬ ਨੂੰ ਮਾਰਦਾ, ਇਕੱਲੇ ਪੰਜਾਬ ਨੂੰ ਮਾਰਦਾ, ਹੋਰ ਕਿਸੇ ਸਟੇਟ ਨੂੰ ਨਹੀਂ ਮਾਰਦਾ। ਪਾਣੀ ਦਾ ਸਟੇਟਾਂ ਤਿੰਨ ਲੈਂਦੀਆਂ ਇੱਥੋਂ, ਹਰਿਆਣਾ, ਰਾਜਸਥਾਨ ਐਂਡ ਦਿੱਲੀ।
ਹੂੰ ਹੂੰ
ਦਿੱਲੀ ਵਾਸਤੇ ਬੇਸ਼ੱਕ ਡਰਿੰਕਿੰਗ ਵਾਟਰ ਜਾਂਦਾ, ਪਰ ਨੁਕਸਾਨ ਸਾਰਾ ਹੜ੍ਹਾਂ ਪੰਜਾਬ ਦਾ ਹੁੰਦਾ।
ਹਾਂ
ਸੋ ਹੜ੍ਹਾਂ ਵਾਲਾ ਐਸਪੈਕਟ ਨੂੰ ਨਾ ਜੀ ਅਸੀਂ ਇਗਨੋਰ ਹੋ ਜਾਂਦਾ ਹੈ, ਕਿਉਂਕਿ ਸਾਡਾ ਰਿਪਰੈਜ਼ੈਂਟੇਟਿਵ ਹੁੰਦਾ ਨਹੀਂ ਡਿਸੀਜਨ ਮੇਕਿੰਗ ਕਮੇਟੀ 'ਚ, ਇਹ ਇਗਨੋਰ ਹੁੰਦਾ, ਪੋਜ਼ਿਟਿਵਲੀ ਇਗਨੋਰ ਹੁੰਦਾ।
ਹੂੰ ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਇਹ ਇਹ ਮਤਲਬ ਇਹਨਾਂ ਦਾ ਕੋਈ ਇੰਟੈਂਸ਼ਨ ਨਹੀਂ ਹੁੰਦੀ ਪੰਜਾਬ ਨੂੰ ਡੁਬੋਣਾ, ਪਰ ਇਗਨੋਰ ਹੁੰਦਾ।
ਹੂੰ
ਇਹਨਾਂ ਨੂੰ ਐ ਹੁੰਦਾ ਵੀ ਕਿਤੇ ਡੈਮ ਖਾਲੀ ਰਹਿ ਗਿਆ, ਸਾਡੀਆਂ ਐਕਸਪਲੇਨੇਸ਼ਨ ਕਾਲ ਹੋਣਗੀਆਂ, ਸਾਨੂੰ ਨਾ ਲਾਹ ਦੇਣ। So they are always afraid of it.
ਹੂੰ
ਮੈਂ ਜਦੋਂ ਛੇ ਸਾਲ ਰਿਹਾ ਨਾ ਜੀ, ਉਦੋਂ ਮਿਸਟਰ ਅਗਰਵਾਲ ਹੁੰਦੇ ਸੀ ਚੇਅਰਮੈਨ BBMB.
ਜੀ ਜੀ।
ਅਸੀਂ ਨਾ ਜੀ ਪੰਦਰਾਂ ਤੋਂ ਵੀਹ ਫੁੱਟ ਡੈਮ ਥੱਲੇ ਰੱਖਦੇ ਹੁੰਦੇ ਸੀ, ਇਨ ਸਪਾਈਟ ਆਫ ਕੇ ਰਾਜਸਥਾਨ ਤੇ ਹਰਿਆਣਾ ਸਾਨੂੰ ਅਪੋਜ਼ ਕਰਦੇ ਹੁੰਦੇ ਸੀ।
ਹੂੰ ਹੂੰ ਹੂੰ
ਮੈਨੂੰ ਯਾਦ ਆ ਜੀ, ਇੱਕ ਇੰਸਟੈਂਸ ਜ਼ਰੂਰ ਦੱਸਣਾ ਚਾਹੂੰਗਾ।
ਪਲੀਜ਼।
ਸਰਦਾਰ ਪ੍ਰਕਾਸ਼ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਦੋਂ ਸੀਐਮ ਪੰਜਾਬ ਸੀ, ਤੇ ਮੈਂ ਚੀਫ ਇੰਜੀਨੀਅਰ ਕਨਾਲ ਹੁੰਦਾ ਸੀ, ਗੁਰੂ ਸਾਹਿਬ principal secretary to C M Punjab ਸੀਗੇ ਜੀ।
ਹੂੰ secretary ਜੀ।
ਮੈਨੂੰ ਰਾਤ ਨੂੰ ਦੋ ਵਜੇ ਟੈਲੀਫੋਨ ਆਇਆ ਤੇ ਮੈਂ ਸਮਝ ਗਿਆ ਵੀ ਗੱਲ ਕੀ ਹੈ।
ਹੂੰ ਹੂੰ
ਮੈਨੂੰ ਟੈਲੀਫੋਨ ਆਇਆ ਕਿ ਸੀਐਮ ਸਾਹਿਬ ਗੱਲ ਕਰਨਗੇ। ਮੈਂ ਸਰ ਹੁਕਮ ਕਰੋ ਜੀ।
ਹੂੰ ਹੂੰ
ਉਹ ਬੇਟਾ ਤੁਸੀਂ ਪੰਜਾਹ ਹਜ਼ਾਰ ਪਾਣੀ ਜਾ ਰਿਹਾ ਬਿਆਸ ਆਪਣੇ ਸਤਲੁਜ 'ਚ, ਤੇ ਬੜਾ ਰੌਲਾ ਪੈ ਰਿਹਾ ਵੀ ਪਾਕਿਸਤਾਨ ਨੂੰ ਪਾਣੀ ਦੇਈ ਜਾਂਦਾ ਪੰਜਾਬ, ਆਪ ਭੁੱਖਾ ਮਰਦਾ।
ਹੂੰ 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 ਹੂੰ
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਸਰ ਇਹਦੀ ਰੈਗੂਲੇਸ਼ਨ ਤਾਂ ਹੈਗੀ ਚੇਅਰਮੈਨ BBMB ਕੋਲੇ, ਪਰ ਮੈਂ ਇਹਦਾ ਬੈਕਗ੍ਰਾਉਂਡ ਦੱਸ ਦਿੰਦਾ, ਬਾਕੀ ਜਨਾਬ ਜਿਵੇਂ ਦਰੁਸਤ ਸਮਝਣ ਉਵੇਂ ਕਰ ਲੈਣ।
ਹੂੰ ਹੂੰ
ਮੈਂ ਕਿਹਾ ਜੀ ਅਸੀਂ ਜਾਣ ਕੇ ਛਡਾਇਆ, ਇੱਕ ਤਾਂ ਕਰੀਕ ਡਿਵੈਲਪ ਹੋ ਜਾਂਦੀ ਹੈ ਸੈਂਟਰ ਚੋਂ, ਤਾਂ ਕਿ ਜਦੋਂ ਲੱਖ, ਸਵਾ ਲੱਖ, ਡੇਢ ਲੱਖ, ਦੋ ਲੱਖ ਕਿਊਸਿਕ ਤੱਕ ਜਾਂਦਾ ਤਾਂ ਬੰਨ੍ਹ ਨਾ ਟੁੱਟਣਗੇ।
ਹੂੰ ਹੂੰ ਹੂੰ
ਦੂਸਰਾ ਸਾਡੇ ਜਿਹੜੀ ਸਿਲਟ ਕੱਢਦੇ ਆਪਣੀ ਆਹ ਸੌਰੀ ਸੈਂਡ ਜਿਹੜੀ ਆਕਸ਼ਨ ਹੁੰਦੀ ਹੈ, ਸੈਂਡ ਮਾਫੀਆ ਕਹਿ ਲਓ ਜਾਂ ਜੋ ਵੀ ਕਹਿ ਲਓ ਜੀ, ਉਹ ਸੈਂਡ ਵਾਲੇ ਨਾਲ ਜੀ ਫਿਰ ਧੱਕਾ ਕਰ ਜਾਂਦੇ, ਕਈ ਥਾਂ ਤੇ ਚਾਲੀ ਚਾਲੀ ਫੁੱਟ ਡੂੰਘੇ ਪਿੱਟ ਪੜਦੇ ਆ, ਕਈ ਥਾਂ ਤੇ ਵੀਹ ਫੁੱਟ ਹੋ ਗਏ, ਸੋ ਉਹ ਭਰ ਜਾਂਦੇ ਆ।
ਜੀ, ਹੂੰ ਬਹੁਤ ਵਧੀਆ, ਬਹੁਤ ਵਧੀਆ। ਹੂੰ
ਤੇ ਤੀਸਰੀ ਗੱਲ ਇਹਦੇ ਨਾਲ ਨਾ ਜੀ ਡੈਮ 'ਚ ਕਪੈਸਿਟੀ ਰਹਿ ਜਾਂਦੀ ਹੈ, ਤਾਂ ਕਿ ਜੇ ਬਾਰਿਸ਼ ਜ਼ਿਆਦਾ ਆ ਜੇ ਤਾਂ ਉਹ ਇਨਫਲੋ ਵਿੱਚ ਲੈ ਸਕੀਏ।
ਹੂੰ
ਤੇ ਮੈਂ ਕਿਹਾ ਜੇ ਹਰਿਆਣਾ ਤੇ ਰਾਜਸਥਾਨ ਦੀ ਆਪੋਜੀਸ਼ਨ ਦੇ ਬਾਵਜੂਦ ਕੀਤਾ।
ਹੂੰ ਹੂੰ
ਕਹਿੰਦੇ ਬੇਟਾ ਫਿਰ ਠੀਕ ਹੈ, ਤੁਸੀਂ ਐਂ ਕਰੋ ਸਵੇਰੇ ਚੇਅਰਮੈਨ ਸਾਹਿਬ ਨੂੰ ਮੇਰੇ ਨਾਲ ਮੀਟਿੰਗ ਕਰਾਓ।
ਹੂੰ
ਮੈਂ ਕਿਹਾ ਜੀ ਠੀਕ ਹੈ ਜੀ।
ਹੂੰ
ਚੇਅਰਮੈਨ ਸਾਹਿਬ ਨੂੰ ਮੈਂ ਲੈ ਗਿਆ ਸੀਐਮ ਸਾਹਿਬ ਦੇ ਘਰੇ, ਤੇ ਸੀਐਮ ਸਾਹਿਬ ਨੂੰ ਸਾਰੀ ਗੱਲ ਦੱਸੀ।
ਹੂੰ ਹੂੰ
ਚੇਅਰਮੈਨ ਸਾਹਿਬ ਕਹਿੰਦੇ ਜੀ ਉਹ ਰਾਜਸਥਾਨ ਤੇ ਹਰਿਆਣਾ ਰੌਲਾ ਪਾਉਂਦੇ, ਬਾਕੀ ਅਸੀਂ ਤਾਂ ਜਿਵੇਂ ਦੁਲਟ ਸਾਹਿਬ ਕਿਹਾ ਉਹ ਕਰ ਦਿੰਦੇ ਹਾਂ।
ਹੂੰ
ਚਲੋ ਕੋਆਪਰੇਟਿਵ ਸੀਗੇ ਜੀ, ਮੈਂ ਹੁਣ ਗਲਤ ਕਹਾਂ।
ਹੂੰ
ਤੇ ਫਿਰ ਸੀਐਮ ਸਾਹਿਬ ਕਹਿੰਦੇ ਜੇ ਰਾਜਸਥਾਨ ਤੇ ਹਰਿਆਣੇ ਵਾਲੇ ਕੁਝ ਕਹਿਣ ਨਾ ਜੀ ਤੇ ਮੈਨੂੰ ਦੱਸਿਓ, ਮੈਂ ਆਪੇ ਸਾਂਭ ਲੂੰਗਾ।
ਓਏ ਹੋਏ।
ਸੋ ਇਹ ਹੁੰਦਾ ਰਿਹਾ ਜੀ, ਪਲੀਜ਼ ਇਹ ਇਹੀ ਕੋਈ ਗੱਲ ਨਹੀਂ ਹੈ।
ਹੂੰ ਹੂੰ ਦੁੱਲਟ ਸਾਹਿਬ, ਇੱਕ ਗੱਲ ਹੋਰ ਦੱਸਿਓ, ਬੜੇ ਮੈਂ ਨਾ ਤੁਹਾਨੂੰ ਲੇਮੈਨ ਦੀ ਭਾਸ਼ਾ 'ਚ ਆਮ ਲੋਕਾਂ ਦੇ ਸਵਾਲ ਪੁੱਛ ਰਿਹਾ, ਤੁਸੀਂ ਬਹੁਤ ਵਧੀਆ ਜਵਾਬ ਦੇ ਰਹੇ ਹੋ। ਹੁਣ ਵਾਰ-ਵਾਰ ਇਹ ਕੀਤਾ ਜਾਂਦਾ ਕਿ ਦੇਖੋ ਹੁਣ ਪੰਜਾਬ ਡੁੱਬ ਰਿਹਾ, ਜੇ ਪੰਜਾਬ ਦੀਆਂ ਨਹਿਰਾਂ, ਨਦੀਆਂ, ਦਰਿਆਵਾਂ ਦੇ ਵਿੱਚ ਪਾਣੀ ਵੱਧ ਹੈ ਤਾਂ ਹੁਣ ਹਰਿਆਣਾ ਤੇ ਰਾਜਸਥਾਨ ਨੂੰ ਕਿਉਂ ਨਹੀਂ ਦਿੱਤਾ ਜਾਂਦਾ? ਤੁਹਾਡੀ ਗੱਲ ਨਾਲ ਪੂਰੀ ਤਰ੍ਹਾਂ ਮੈਂ ਸਹਿਮਤ ਹਾਂ। ਤੁਸੀਂ ਕਿਹਾ ਕਿ ਤਿੰਨ ਕੰਮ ਡੈਮਾਂ ਦੇ ਹੁੰਦੇ ਨੇ, ਇੱਕ ਹੁੰਦਾ ਕਿ ਫਲੱਡ ਤੋਂ ਰੋਕਿਆ ਜਾਵੇ, ਦੂਜਾ ਪਾਵਰ ਤੇ ਤੀਜਾ ਇਰੀਗੇਸ਼ਨ। ਤੇ ਇਹ ਤਿੰਨੋਂ ਫਾਇਦੇ ਜਿਹੜੇ ਨੇ ਉਹ ਸਾਡੇ ਗੁਆਂਢੀ ਮੁਲਕ ਰਾਜ ਵੀ ਚੁੱਕਦੇ ਨੇ, ਹਰਿਆਣਾ ਤੇ ਰਾਜਸਥਾਨ। ਪਰ ਜਦੋਂ ਡੋਬਾ ਆਂਦਾ ਉਦੋਂ ਸਿਰਫ ਅਸੀਂ ਡੁੱਬਦੇ ਹਾਂ। ਤੇ ਜੇ ਤੁਸੀਂ ਭਾਈਵਾਲ ਫਾਇਦੇ ਦੇ ਵਿੱਚੋਂ ਨੁਕਸਾਨ 'ਚ ਭਾਈਵਾਲ ਕਿਉਂ ਨਹੀਂ ਬਣਨਾ ਚਾਹੀਦਾ?
ਦੇਖੋ, ਇੱਕ ਤਾਂ ਤੁਸੀਂ ਨਹਿਰਾਂ ਦੀ ਗੱਲ ਕੀਤੀ ਨਾ ਜੀ, ਕਦੇ ਵੀ ਜਿਹੜਾ ਸਾਡਾ ਰੈਗੂਲੇਸ਼ਨ ਮੈਨੂਅਲ ਹੈ ਨਾ ਜੀ ਹੈਡਵਰਕਸ ਦਾ, ਪਹਿਲਾਂ ਹੈਡਵਰਕਸ ਕੀਤੀ ਜੀ, headworks the weir structure to create level to feed the canal.
ਹੂੰ ਜੀ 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 ਹੂੰ ਹੂੰ ਜੀ।
ਇੱਕ ਤਾਂ ਬੜਾ ਕਲੀਅਰ ਕਰਦੇ ਆ ਮੈਂ ਐਸਪੈਕਟ ਆਪਣੇ ਪੰਜਾਬੀਆਂ ਨੂੰ, ਆਪਣੇ ਆਮ ਜ਼ਿਮੀਂਦਾਰਾਂ ਨੂੰ ਬੜਾ ਵਹਿਮ ਹੁੰਦਾ ਹੈ ਵੀ ਇਹ ਹੈਡਵਰਕਸ ਤੇ ਜੀ ਇਹ ਫਲੱਡ ਨੂੰ ਰੋਕ ਸਕਦੇ।
ਹੂੰ
Headworks has got nothing to do with the flood ਜੀ।
ਹੂੰ
ਉਹਦਾ ਜਿੰਨਾ ਪਾਣੀ ਪਿੱਛੋਂ ਆਉਣਾ ਉਹ ਕੱਢਣਾ ਹੀ ਪੈਣਾ ਜੀ, ਨਹੀਂ ਤਾਂ ਇਹ ਜਿਵੇਂ ਮਾਧੋਪੁਰ ਹੈਡਵਰਕਸ ਰੋੜ ਲਿਆ ਇੱਦਾਂ ਹੀ ਰੁੜ ਜੂਗਾ।
ਹੂੰ ਜੀ।
ਦੂਸਰੀ ਗੱਲ, ਕਦੇ ਵੀ ਨਾ ਜੀ ਐਜ਼ ਪਰ ਇਰੀਗੇਸ਼ਨ ਆਪਣਾ ਰੈਗੂਲੇਸ਼ਨ ਮੈਨੂਅਲ ਆਫ ਹੈਡਵਰਕਸ, ਸਾਨੂੰ ਜਦੋਂ ਫੁੱਲ ਫਲੱਡ ਹੋਵੇ ਕਦੇ ਵੀ ਨਹਿਰਾਂ ਨੂੰ ਫੁੱਲ ਸਪਲਾਈ ਨਹੀਂ ਚਲਾਉਣਾ ਚਾਹੀਦੇ।
ਹੂੰ ਹਾਂ ਹੂੰ
ਉਹਦੇ ਤਿੰਨ ਕਾਰਨ ਨੇ ਜੀ। ਪਹਿਲਾ ਕਾਰਨ ਤਾਂ ਇਹ ਆ ਵੀ ਉਹਦੇ 'ਚ ਫਲਕਸ ਆ ਜਾਂਦਾ, ਕਈ ਵਾਰ ਦੋ ਲੱਖ ਪਾਣੀ ਆ ਗਿਆ, ਡੇਢ ਲੱਖ ਆ ਗਿਆ, ਜਿਹਦੇ ਨਾਲ ਲੈਵਲ ਵਾਧਾ ਘਟਦਾ ਰਹਿੰਦਾ ਦਰਿਆ ਦਾ, ਤੇ ਉਹੀ ਵਾਧਾ ਘਾਟਾ ਨਹਿਰ 'ਚ ਪਾਸ ਹੋ ਗਿਆ ਤਾਂ ਨਹਿਰ 'ਚ ਓਵਰਫਲੋ ਕਰ ਸਕਦੀ ਹੈ।
ਹੂੰ ਹੂੰ ਜੀ।
ਦੂਸਰਾ, ਸਾਡੇ ਮੱਕ, ਗੰਦ, ਜੰਗਲ ਬੜਾ ਕੁਛ ਰੁੜ ਕੇ ਆਉਂਦਾ। ਜੇ ਉਹ ਨਹਿਰ ਜਾਂਦਾ ਰਿਹਾ, ਉਹ ਪੁਲਾਂ 'ਚ ਜਾ ਕੇ ਅਬਸਟਰਕਸ਼ਨ ਕ੍ਰੀਏਟ ਕਰੂਗਾ, ਜਿਹਦੇ ਨਾਲ ਲੈਵਲ ਰਾਈਜ਼ ਹੋਊਗਾ ਉਹਦੇ ਅਪਸਟ੍ਰੀਮ, ਉਹਦੇ ਨਾਲ ਬਰੀਚ ਕਰ ਸਕਦੀ ਹੈ।
ਹੂੰ
ਤੀਸਰਾ ਹੁੰਦਾ ਜੀ, ਬਰਸਾਤ ਪੈਂਦੀ ਹੈ, ਸਾਰੇ ਏਰੀਏ 'ਚ ਵੀ ਪੈਂਦੀ ਹੈ, ਤੇ ਲੋਕ ਮੋਘੇ ਬੰਦ ਕਰਨ ਲੱਗ ਜਾਂਦੇ ਨੇ, ਮਾਈਨਰਾਂ ਬੰਦ ਹੋਣ ਲੱਗ ਜਾਂਦੀਆਂ, ਟੇਲਾਂ ਤੇ ਪਾਣੀ ਫਲੱਡ ਹੋ ਜਾਂਦਾ, ਟੇਲਾਂ ਤੇ ਬਰੀਚ ਕਰਦੀ ਹੈ।
ਠੀਕ ਹੈ। ਹੂੰ ਹੂੰ
ਜੇ ਅਸੀਂ ਉਹ ਨਹਿਰ ਨੂੰ ਬੰਦ ਕਰੀਏ ਤਾਂ ਟੇਲਾਂ ਤੇ ਇਫੈਕਟ ਕਰਨ ਵਾਸਤੇ ਕਈ ਵਾਰ ਛੱਤੀ ਛੱਤੀ ਘੰਟੇ ਲੱਗ ਜਾਂਦੇ ਆ।
ਹੂੰ
ਸੋ ਇਹ ਅੱਛਾ, ਜਿਹੜੀ ਰਹਿ ਗਈ ਹੁਣ ਹਰਿਆਣਾ ਤੇ ਉਹਦੀ ਗੱਲ ਕਰਦੇ ਹੋ ਵੀ ਰਾਜਸਥਾਨ ਹੁਣ ਪਾਣੀ ਕਿਉਂ ਨਹੀਂ ਲੈਂਦੇ, ਉਹ ਇਸੇ ਰਿਸਪੈਕਟ ਤੇ ਆ ਜਾਂਦੀ ਹੈ ਗੱਲ ਨੰਬਰ ਇੱਕ।
ਹੂੰ ਹੂੰ ਰਾਜਸਥਾਨ ਜੀ ਜੀ ਹਾਂ ਹਾਂ
ਨੰਬਰ ਦੋ ਜੀ, ਚਾਹੇ ਹਰਿਆਣਾ ਹੋਵੇ, ਰਾਜਸਥਾਨ ਹੋਵੇ, ਹੈ ਤਾਂ part of India, please, I am sorry to say.
ਹੂੰ ਜੀ।
ਸੋ ਉਹ ਜੇ ਪਾਣੀ ਉਹਨਾਂ ਨੂੰ ਡਿਮਾਂਡ ਨਹੀਂ ਹੈ ਤਾਂ ਉਹ ਪਾਣੀ ਆਪਾਂ ਧੱਕੇ ਨਾਲ ਛੱਡਾਂਗੇ। ਉਹ ਨਹਿਰਾਂ ਸਾਡੇ ਪੰਜਾਬ ਚੋਂ ਜਾਂਦੀਆਂ। ਜੇ ਹੁਣ ਰਾਜਸਥਾਨ ਫੀਡਰ ਪੂਰੀ ਚੱਲ ਰਹੀ ਸੀ, ਮੈਨੂੰ ਬੜਾ ਦਿਮਾਗ ਤੇ ਫਿਕਰ ਸੀ ਵੀ ਜੇ ਬਰੀਚ ਕਰ ਗਈ, ਜਿੱਥੇ ਆਪਣੇ ਫਲੱਡ ਨਹੀਂ ਆਇਆ, ਪੰਜਾਬ ਉੱਥੇ ਵੀ ਡੁੱਬ ਜੂਗਾ।
ਜੀ, ਓ
ਅੱਛਾ, ਸਰਹੰਦ ਫੀਡਰ ਫੁੱਲ ਛੱਡੀ ਹੋਈ ਸੀ, ਉਹਦਾ ਪਾਣੀ ਰੁਪਾਣਾ ਡਰੇਨ ਜਾਂਦੀ ਹੈ ਰੁਪਾਣਾ ਪਿੰਡ ਦੇ ਕੋਲ ਦੀ, ਉਹਦੇ ਛੱਡਿਆ ਹੋਇਆ ਸੀ।
ਹੂੰ ਜੀ ਜੀ ਹੂੰ ਹੂੰ ਨਹੀਂ, ਪਰ ਤੁਸੀਂ ਤੁਸੀਂ ਦੇਖੋ ਨਾ ਸਰ, ਹੁਣੇ ਹੁਣ ਸੋਸ਼ਲ ਮੀਡੀਆ ਤੇ ਵੀ ਬੜੀ ਚਰਚਾ ਰਹੀ, ਪੰਜਾਬ ਦੇ ਸੀਐਮ ਦੀ ਆਪਣੀ ਸਟੇਟਮੈਂਟ ਇਹ ਆਈ ਹੈ, ਉਹਨਾਂ ਨੇ ਆਪਣੇ ਆਫੀਸ਼ੀਅਲ ਪੇਜ ਤੇ ਵੀ ਪਾਈ ਹੈ ਕਿ ਅਸੀਂ ਹਰਿਆਣਾ ਤੇ ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ, ਉਹਨਾਂ ਨੇ ਸਾਨੂੰ ਇਨਕਾਰ ਕਰ ਦਿੱਤਾ, ਇਸ ਕਰਕੇ ਅਸੀਂ ਫਲੱਡ 'ਚ ਡੁੱਬ ਰਹੇ ਹਾਂ ਹੁਣ।
ਸੋ ਸਾਨੂੰ ਇਹ ਅਵੋਇਡ ਕਰਨਾ ਚਾਹੀਦਾ ਜੀ, ਇਹ ਬਿਲਕੁਲ ਅਵੋਇਡ ਕਰਨਾ ਚਾਹੀਦਾ। ਸ਼ਾਹ ਸਾਹਿਬ, ਮੈਂ ਇੱਕ ਬੜੀ ਕਲੀਅਰ ਜਿਹੀ ਗੱਲ ਹੈ, ਜਿਸ ਬੰਦੇ ਜੇ ਹੁਣ ਮੀਂਹ ਜਿਹੜਾ ਪੈਂਦਾ ਇਕੱਲੇ ਪੰਜਾਬ ਦੇ ਘੱਟ ਏਰੀਏ ਤੇ ਨਹੀਂ ਪੈਂਦਾ ਜੀ, ਉਹ ਹਰਿਆਣਾ 'ਚ ਵੀ ਪਿਆ, ਰਾਜਸਥਾਨ 'ਚ ਵੀ ਪਿਆ।
ਬਿਲਕੁਲ ਠੀਕ। ਹੂੰ
ਸੋ ਜੇ ਉਹਨਾਂ ਦੇ ਮੀਂਹ ਪਿਆ, ਡਿਮਾਂਡ ਘੱਟ ਆ, ਤਾਂ ਉਹ ਡਿਮਾਂਡ ਘੱਟ ਹੀ ਰੱਖਣਗੇ ਜੀ, ਪਲੀਜ਼। ਇਹ ਤਾਂ ਬੜੀ ਕਲੀਅਰ ਜਿਹੀ ਗੱਲ ਹੈ।
ਹੂੰ ਹੂੰ
ਇਹ 'ਚ ਤਾਂ ਆਪਾਂ ਨੂੰ ਬਿਲਕੁਲ ਧੱਕਾ ਕਰਕੇ ਛੱਡ ਨਹੀਂ ਸਕਦੇ, ਛੱਡਣਾ ਤਾਂ BBMB ਨੇ, ਆਪਾਂ ਤਾਂ ਉਹਨਾਂ ਨੂੰ ਕਹਿ ਹੀ ਸਕਦੇ ਹਾਂ ਵੀ ਛੱਡੋ।
ਹੂੰ ਹੂੰ
ਸੋ ਇਹ ਪੋਲੀਟੀਕਲ ਗੱਲ 'ਚ ਮੈਂ ਨਹੀਂ ਪੈਂਦਾ, ਬਟ ਰਿਐਲਿਟੀ ਹੈ ਰਿਐਲਿਟੀ ਇਹ ਹੈ ਵੀ ਜਦੋਂ ਡਿਮਾਂਡ ਘੱਟ ਹੋਊਗੀ ਤਾਂ ਡਿਮਾਂਡ ਘੱਟ ਹੀ ਲੈਣਗੇ ਜੀ ਉਹ।
ਸਰ, ਇੱਕ ਹੋਰ ਗੱਲ ਦੱਸੋਗੇ? ਹਾਂ, ਠੀਕ ਹੈ ਸਰ। ਫਿਰ ਤੁਹਾਨੂੰ ਲੱਗਦਾ ਹੈ ਕਿ ਇੱਕ ਥਾਂ ਤੇ ਸਾਡੇ ਸਾਰੇ ਪੰਜਾਬੀਆਂ ਨੂੰ ਜਾਂ ਪੋਲੀਟੀਕਲ ਪਾਰਟੀ ਨੂੰ ਜਾਂ ਸਰਕਾਰਾਂ ਨੂੰ ਜ਼ੋਰ ਦੇ ਕੇ ਇਹ ਗੱਲ ਕਹਿਣੀ ਚਾਹੀਦੀ ਹੈ ਕਿ BBMB ਦੇ ਵਿੱਚ ਜਿਹੜੀ ਸਾਡੀ ਮੈਂਬਰਸ਼ਿਪ ਹੈ ਜਾਂ ਜਿਹੜੀ ਸਾਡੀ ਥਾਂ ਸੀਗੀ ਉਹ ਖਤਮ ਕਿਉਂ ਕੀਤੀ ਗਈ, ਉਹ ਥਾਂ ਸਾਨੂੰ ਜ਼ਰੂਰ ਮਿਲਣੀ ਚਾਹੀਦੀ ਹੈ?
ਬਿਲਕੁਲ ਬਿਲਕੁਲ, ਮੈਂ ਤਾਂ ਕਹਿਣਾ all party delegation should go there ਜੀ।
ਹੂੰ
ਮਿਨਿਸਟਰੀ ਆਫ ਵਾਟਰ ਰਿਸੋਰਸਿਸ ਨੂੰ ਮਿਲਣਾ ਚਾਹੀਦਾ, ਈਵਨ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਣਾ ਚਾਹੀਦਾ, ਤਾਂ ਕਿ ਪ੍ਰੈਸ਼ਰਾਈਜ਼ ਕਰਕੇ ਸਾਡਾ ਮੈਂਬਰ ਇਰੀਗੇਸ਼ਨ ਲੱਗੇ ਪੰਜਾਬ ਦਾ, ਤਾਂ ਕਿ ਅਸੀਂ ਉਹ ਜਿਹੜੀ ਡਿਸੀਜਨ ਮੇਕਿੰਗ ਹੈਗੀ ਹੈ ਉਹਦੇ 'ਚ ਸਾਡਾ ਬੰਦਾ ਬੈਠਾ ਹੋਵੇ, ਉੱਥੇ ਅਸੀਂ ਫਲੱਡ ਨੂੰ ਕੰਟਰੋਲ ਕਰ ਸਕੀਏ।
ਹੂੰ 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 ਹੂੰ
ਮਰਦਾ ਇਕੱਲਾ ਪੰਜਾਬ ਹੈ ਨਾ ਜੀ, ਉਹ ਉਹਦਾ ਦੁੱਖ ਸਾਨੂੰ ਹੁੰਦਾ ਨਾ ਜੀ, ਅਸੀਂ ਪੰਜਾਬੀਆਂ ਨੂੰ।
ਹਾਂ, ਬਿਲਕੁਲ ਠੀਕ।
ਜੇ ਸਾਡੇ ਪੰਜਾਬ ਵਾਲਾ ਬੰਦਾ ਕੋਈ ਵੀ ਅਫਸਰ ਬੈਠਾ ਹੋਊਗਾ, ਉਹਨੂੰ ਗਰਾਊਂਡ ਰਿਐਲਿਟੀ ਪਤਾ ਹੈ ਤਾਂ ਇੰਪਲੀਮੈਂਟ ਹੋਊਗੀ।
ਹੂੰ ਯੈਸ।
ਹੁਣ ਜਿਹੜੇ ਚੇਅਰਮੈਨ ਸਾਹਿਬ ਨੇ BBMB, ਮੈਂ ਕੋਈ ਉਹਨਾਂ ਦੇ ਅਗੇਂਸਟ ਨਹੀਂ ਗੱਲ ਕਰ ਰਿਹਾ, ਉਹਨਾਂ ਨੂੰ ਗਰਾਊਂਡ ਰਿਐਲਿਟੀ ਦਾ ਪੰਜਾਬ ਨਹੀਂ ਨਾ ਪਤਾ ਜੀ, ਪਲੀਜ਼, ਬਾਹਰਲੀ ਸਟੇਟ ਤੋਂ ਨੇ।
ਹੂੰ ਜੀ ਜੀ ਨਹੀਂ ਪਤਾ। ਹੂੰ ਹੂੰ
ਸੋ ਜਿੰਨਾ ਚਿਰ ਗਰਾਊਂਡ ਰਿਐਲਿਟੀ ਸਾਡੇ ਪੰਜਾਬੀ ਤੋਂ ਹੀ ਪੰਜਾਬੀ ਨੂੰ ਪਤਾ ਲੱਗ ਸਕਦਾ, irrespective of his caste and creed, ਸੋ ਉਹ ਉਹ ਚੰਗਾ ਰਿਪਰੈਜ਼ੈਂਟ ਕਰ ਸਕਦਾ ਸਾਡਾ ਕੇਸ।
ਹੂੰ ਸਰ, ਇੱਕ ਗੱਲ ਹੋਰ ਦੱਸਿਓ, ਕਿਉਂਕਿ ਤੁਸੀਂ ਇਰੀਗੇਸ਼ਨ ਵਿਭਾਗ ਦੇ ਵਿੱਚ ਰਹੇ ਹੋ, ਕਿ ਵਾਕਈ ਇਸ ਗੱਲ ਦੇ ਵਿੱਚ ਵੀ ਦਮ ਹੈਗਾ ਕਿ ਹੜ੍ਹਾਂ ਦੇ ਜ਼ੋਰ ਨੂੰ ਥੋੜਾ ਹੋਰ ਬਲ ਉਦੋਂ ਮਿਲਦਾ ਜਦੋਂ ਤੁਸੀਂ ਸਾਈਫਨ, ਨਾਲੇ, ਨਹਿਰਾਂ ਦੀ ਸਫਾਈ ਹੈ ਜਿਹੜੀ ਉਹ ਨਹੀਂ ਕਰ ਪਾਉਂਦੇ? ਮੌਨਸੂਨ ਆਉਣ ਤੋਂ ਪਹਿਲਾਂ ਉਹ ਸਾਰੀ ਜਿਹੜੀ ਜੰਗਲੀ ਬੂਟੀ ਹੈ, ਇਹ ਉਹ ਹੈ, ਜੇ ਉਹ ਕੱਢੀ ਜਾਂਦੀ ਤਾਂ ਸ਼ਾਇਦ ਇਹ ਇੰਨਾ ਨੁਕਸਾਨ ਨਾ ਹੁੰਦਾ।
ਇਹ ਬਿਲਕੁਲ ਫਰਕ ਪੈਂਦਾ ਜੀ।
ਹੂੰ
ਇਹਦੀ ਇੱਕ ਇੱਕ ਤਾਂ ਗੱਲ ਇੱਦਾਂ ਜੀ ਵੀ ਜਿੰਨੇ ਆਪਣਾ ਧੁੱਸੀ ਬੰਦ ਬਣਿਆ, ਐਕਚੁਅਲੀ ਦਰਿਆਵਾਂ ਦੀ ਜਿੰਨੀ ਜ਼ਮੀਨ ਹੈ ਪਹਿਲਾਂ ਤਾਂ ਪ੍ਰਾਈਵੇਟ ਲੈਂਡ ਹੈ ਜੀ ਸਾਰੀ।
ਜੀ ਹੂੰ
ਜਿਹੜਾ ਧੁੱਸੀ ਬੰਦ ਬਣਿਆ ਉਹ ਆਪਾਂ ਜ਼ਮੀਨ ਅਕਵਾਇਰ ਕਰਕੇ ਬਣਾਏ ਨੇ, ਉਹ ਵੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਵੇਲੇ ਸ਼ੁਰੂ ਹੋਏ ਸਨ ਉੱਨੀ ਸੌ ਇਕਾਹਠ ਤੋਂ ਪੈਂਹਠ ਦੇ ਵਿੱਚ ਬਣੇ ਨੇ।
ਜੀ ਹੂੰ ਜੀ ਜੀ
ਸੋ ਧੁੱਸੀ ਬੰਦ is on government land, ਦਰਿਆ ਸਾਰੇ ਪ੍ਰਾਈਵੇਟ ਲੈਂਡ ਤੇ ਹੈ।
ਹੂੰ ਜੀ
ਤੇ ਦੂਜਾ ਤੁਸੀਂ ਕੀ ਕਹਿ ਰਹੇ ਸੀ ਜੀ?
ਮੈਂ ਕਹਿ ਰਿਹਾ ਸੀਗਾ ਕਿ ਇਹ ਸਮੇਂ ਸਿਰ ਜੇ ਆਪਾਂ ਸਾਫ਼ ਸਫਾਈਆਂ ਕਰਾਉਂਦੇ ਰਹੀਏ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਸਾਫ਼ ਸਫਾਈ ਨਹੀਂ ਹੋਈ।
ਹਾਂ, ਹੁਣ ਉਹ ਤੇ ਆਉਣਾ ਜੀ। ਬਿਲਕੁਲ ਬਿਲਕੁਲ ਦਰੁਸਤ ਕਹਿ ਰਹੇ ਹੋ ਤੁਸੀਂ। ਇਹ ਨਾ ਜੀ ਸਾਡਾ ਜਿਹੜਾ ਹੈਗਾ ਫਲੱਡ ਵਾਸਤੇ ਨਾ ਜੀ ਇੱਕ ਕਮੇਟੀ ਬਣੀ ਹੋਈ ਹੈ, ਬੋਰਡ ਬਣਿਆ ਕਹਿ ਲਓ, ਤਾਂ ਉਹਦੀ ਨਾ ਜੀ ਮੀਟਿੰਗ ਜਿਹੜੇ ਹੈੱਡ ਨੇ ਉਹ ਸੀਐਮ ਸਾਹਿਬ ਹੁੰਦੇ ਨੇ, ਜੋ ਵੀ ਪਾਵਰ ਤੇ ਹੋਣ ਉਹ ਸੀਐਮ ਪੰਜਾਬ ਨੂੰ ਹੈੱਡ ਕਰਦੇ ਨੇ।
ਹੂੰ ਹੂੰ ਜੀ ਹੂੰ
ਸਾਡਾ ਜਿਹੜਾ ਫੀਲਡ ਸਟਾਫ ਹੈ ਨਾ ਜੀ ਉਹ ਸਾਰੇ ਕੰਮ ਚੈੱਕ ਕਰਦਾ, ਕਿੱਥੇ ਬੰਨਾਂ ਤੇ ਸਟੱਡ ਲਾਉਣੇ ਆ, ਸਪਰ ਲਾਉਣੇ ਆ, ਜਾਂ ਪੱਥਰ ਦੀ ਪਿਚਿੰਗ ਕਰਨੀ ਆ, ਜਾਂ ਬੰਦ ਸਟਰੈਂਥਨ ਕਰਨੇ ਨੇ, ਜਾਂ ਕਿਹੜੀਆਂ ਕਿਹੜੀਆਂ ਡਰੇਨਾਂ ਸਾਫ਼ ਕਰਨੀਆਂ ਨੇ।
ਹੂੰ
ਉਹ ਸਾਰੇ ਸਾਰੇ ਕੰਮ ਨਾ ਜੀ ਉਹ ਸਾਡੀਆਂ ਲਿਸਟਾਂ ਬਣਾ ਕੇ ਰਿਸਪੈਕਟਿਵ ਡੀਸੀਜ਼ ਨੂੰ ਦੇ ਦਿੰਦੇ ਆ ਡਿਸਟ੍ਰਿਕਟ ਦੇ ਨੂੰ।
ਹੂੰ
ਸੋ ਉਹ ਡੀਸੀ ਦੇ ਅੱਗੇ ਕਮੇਟੀ ਬਣਾ ਕੇ ਲੋਕਲ ਜਿਹੜੀ ਡਿਸਟ੍ਰਿਕਟ ਲੈਵਲ ਦੀ ਹੁੰਦੀ ਆ, ਡੀਸੀ ਸਾਹਿਬ ਆਪ ਜਾਂਦੇ ਨੇ, ਉਹ ਸਾਰੀਆਂ ਸਾਈਟਾਂ ਚੈੱਕ ਕਰਕੇ ਜਿੱਥੇ ਜੈਨੂਇਨਨੈਸ ਆਫ the work ਆਉਂਦੀ ਆ ਉਹਨੂੰ ਫਾਈਨਲ ਕਰ ਦਿੰਦੇ ਨੇ।
ਹੂੰ
ਫਿਰ ਉਹ ਲਿਸਟਾਂ ਸਾਰੀਆਂ ਸਬਮਿਟ ਹੋ ਕੇ through chief engineer respective, through secretary irrigation, through minister Sahib, it goes to that committee meeting.
chief engineer ਹੂੰ ਹੂੰ ਹੂੰ
ਸੋ ਉਹ ਮੀਟਿੰਗ ਸਾਡੀ ਕਈ ਵਾਰੀ ਤਾਂ ਫੈਬਰੂਅਰੀ 'ਚ ਵੀ ਕਰ ਲੈਂਦੇ ਸੀ ਜੇ ਅਰਲੀ ਪ੍ਰੈਡਿਕਸ਼ਨ ਹੋਵੇ ਆਈਐਮਡੀ ਦੀ, ਜਾਂ ਮਾਰਚ ਜਾਂ ਅਪ੍ਰੈਲ ਤਾਂ ਹਰ ਹਾਲਤ ਹੁੰਦੀ ਹੈ।
ਹੂੰ ਹੂੰ ਜੀ ਜੀ
ਸੋ ਮਾਰਚ ਅਪ੍ਰੈਲ 'ਚ ਹੋ ਕੇ ਨਾ ਜੀ ਉਹ ਸਾਨੂੰ ਤੀਹ ਜੂਨ ਤੱਕ ਕੰਮ ਖਤਮ ਕਰਨੇ ਹੁੰਦੇ ਆ।
ਹੂੰ
ਜੇ ਮਾਰਚ ਅਪ੍ਰੈਲ 'ਚ ਉਹ ਮੀਟਿੰਗ ਹੋਊਗੀ, ਉਹਦੇ ਫੰਡਸ ਦਸ ਪੰਦਰਾਂ ਦਿਨ ਲੱਗ ਜਾਂਦੇ ਰਿਲੀਜ਼ ਹੋਣ ਨੂੰ, ਉਹਦੇ ਬਾਅਦ ਟੈਂਡਰ ਹੋਣੇ, ਫਿਰ ਕੰਮ ਹੋਣੇ, ਸੋ ਸਾਨੂੰ ਟਾਈਮ ਮਿਲ ਜਾਂਦਾ ਹੈ।
ਹੂੰ ਹੂੰ
ਐਤਕੀ ਮੀਟਿੰਗ ਮੇਰੇ ਖਿਆਲ ਫਸਟ ਵੀਕ ਆਫ ਜੂਨ 'ਚ ਹੋਈ ਪਹਿਲੀ ਵਾਰੀ।
ਹੂੰ ਲੇਟ ਹੋਈ ਹੈ।
ਸੋ ਇਹ ਇਹ ਇੱਕ ਐਸਪੈਕਟ ਹੈਗਾ ਜੀ, ਉਹ ਫਿਰ ਟਾਈਮ ਕੰਮ ਕਰਨ ਨੂੰ ਟਾਈਮ ਘੱਟ ਮਿਲਦਾ।
ਹੂੰ ਘੱਟ ਮਿਲਦਾ। ਦੁੱਲਟ ਸਾਹਿਬ, ਮੇਰਾ ਇੱਕ ਆਖਰੀ ਸਵਾਲ ਹੈ, ਕਿਉਂਕਿ ਚਲੋ ਹੁਣ ਜਿੰਨਾ ਨੁਕਸਾਨ ਹੋਇਆ ਹੋ ਗਿਆ, ਹਾਲੇ ਵੀ ਨੁਕਸਾਨ ਦੇ ਖਦਸ਼ੇ ਨੇ ਜਿਹੜੇ ਉਹ ਪ੍ਰਗਟ ਕੀਤੇ ਜਾ ਰਹੇ ਨੇ, ਕੀ ਕੋਈ ਸਥਾਈ ਹੱਲ ਹੈ ਸਰ ਇਹਨਾਂ ਚੀਜ਼ਾਂ ਦਾ? ਹੁਣ ਤੁਸੀਂ ਦੇਖੋ, ਹੁਣ ਲਗਾਤਾਰ ਇਹ ਹੜ੍ਹਾਂ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ। ਚਲੋ ਅਠਾਸੀ ਤੋਂ ਬਾਅਦ ਬੜੀ ਚਿਰ ਬਾਅਦ ਫਿਰ ਸਾਨੂੰ ਤਰਾਨਵੇਂ ਦੇ ਵਿੱਚ ਹੜ੍ਹ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਫਿਰ ਜਾ ਕੇ ਦੋ ਹਜ਼ਾਰ ਜਾਂ ਨੜਿਨਵੇਂ 'ਚ ਹੋਇਆ, ਪਰ ਹੁਣ ਤਾਂ ਲਗਾਤਾਰ ਦੋ ਸਾਲ ਦੇ ਵਕਫੇ ਦੇ ਵਿੱਚ ਦੋ ਵੱਡੇ ਵੱਡੀਆਂ ਮਾਰਾਂ ਪੈ ਗਈਆਂ ਪੰਜਾਬ ਨੂੰ। ਇਹਦਾ ਕੋਈ ਸਥਾਈ ਹੱਲ ਹੈ?
ਇਹ ਨਾ ਜੀ ਨੇਚਰ ਨੇਚਰ ਦੇ ਅੱਗੇ ਕੋਈ ਇਨਸਾਨ ਨਹੀਂ ਤਕੜਾ ਹੋ ਸਕਦਾ। ਈਵਨ ਹੜ੍ਹ ਤਾਂ ਆਪਣੇ ਤੁਸੀਂ ਅਮਰੀਕਾ 'ਚ ਦੇਖਣਾ ਇਸ ਸਾਲ ਕਿੰਨੇ ਹੜ੍ਹ ਆਏ।
ਹੂੰ ਬਿਲਕੁਲ,
ਸੋ ਇਹ ਡੀਫੋਰੈਸਟੇਸ਼ਨ ਹੈ ਨਾ ਜਿਹੜੀ ਉਹ ਤੇ ਹਿਲਸ ਤੇ for infrastructure creation, it is also one of the reason.
ਹਾਂ ਹੂੰ ਹੂੰ
Global warming is also one of the reason ਕਿ ਹੁਣ ਜਿਹੜੀ ਬਾਰਿਸ਼ ਹੁੰਦੀ ਹੈ ਨਾ ਜੀ, ਕਲਾਊਡ ਬਸਟ ਇੰਨੇ ਕੁ ਤੁਸੀਂ ਦੇਖੇ ਕਦੇ?
ਹੂੰ
ਤੁਸੀਂ ਤਾਂ ਆਪ ਦੇਖਦੇ ਰਹਿੰਦੇ ਹੋ ਟੀਵੀ, ਇੰਨੇ ਕਲਾਊਡ ਬਸਟ ਨਹੀਂ ਹੁੰਦੇ, ਇੰਨੇ ਬੜੇ ਘੱਟ ਹੁੰਦੇ ਸੀ ਅੱਗੇ।
ਹਾਂ ਬਿਲਕੁਲ ਠੀਕ, ਕਦੇ ਸੁਣਿਆ ਹੀ ਨਹੀਂ। ਹਾਂ ਜੀ
ਸੋ ਹੁਣ ਹੁਣ ਕੀ ਹੁੰਦਾ Excessive rain in short period ਆਉਂਦੀ ਹੈ, which is suicidal for Punjab, which is suicidal for uh, Himachal and uh, Uttarakhand.
ਹੂੰ
ਤੁਸੀਂ ਦੇਖੋ ਕਿੰਨੀਆਂ ਕੈਜੁਅਲਟੀਜ਼ ਹੋ ਰਹੀਆਂ, ਕਿੰਨਾ ਕੁਝ ਹੋ ਰਿਹਾ।
ਬਹੁਤ ਬਹੁਤ ਤਬਾਹੀ ਹੋਈ।
ਸੋ ਇਹ ਇਹਨਾਂ ਦੀ ਇਨਸਾਨ ਨੂੰ ਵੀ, ਆਪਾਂ ਨੂੰ ਵੀ ਕੁਝ ਥੋੜਾ ਜਿਹਾ ਧਿਆਨ ਕਰਨਾ ਚਾਹੀਦਾ।
ਹੂੰ
ਸੁਪਰੀਮ ਕੋਰਟ ਕੇਸ ਹੁਣੇ ਸੁਓ ਮੋਟੋ ਲਿਆ ਸੁਪਰੀਮ ਕੋਰਟ ਨੇ, ਉਹਦਾ ਨੋਟਿਸ ਪੰਜਾਬ ਨੂੰ ਦਿੱਤਾ, ਆਪਣੇ ਹਿਮਾਚਲ ਨੂੰ ਵੀ ਦਿੱਤਾ, ਉੱਤਰਾਖੰਡ ਨੂੰ ਵੀ ਦਿੱਤਾ, ਸੈਂਟਰ ਗਵਰਨਮੈਂਟ ਨੂੰ ਵੀ ਦਿੱਤਾ ਵੀ ਇਹ ਤੁਸੀਂ ਜਿਹੜੀ ਡੀਫੋਰੈਸਟੇਸ਼ਨ ਫॉर ਇਨਫਰਾਸਟ੍ਰਕਚਰ ਕਰਦੇ ਹੋ ਵੀ this is wrong.
ਹੂੰ ਹੂੰ ਜੀ ਹੂੰ ਹੂੰ
ਹੁਣ ਤੁਸੀਂ ਮੇਰੀ ਸੁਣੋ ਜੀ, ਆਪਣੇ ਜਿਹੜੀ ਸੈਂਟਰ ਆਪਣੇ ਬਣੀਆਂ ਥੋੜੀਆਂ ਨੈਸ਼ਨਲ ਹਾਈਵੇ ਜਿਹੜੀਆਂ ਨਵੀਆਂ ਬਣੀਆਂ, ਜਿਹੜੀਆਂ ਦਸ ਦਸ ਫੁੱਟ ਉੱਚੀਆਂ, ਬਾਰਾਂ ਬਾਰਾਂ ਫੁੱਟ ਉੱਚੀਆਂ, ਉਹਦੇ ਹੁਣ ਕ੍ਰਾਸ ਡਰੇਨੇਜ ਵਰਕਸ ਨਹੀਂ ਹਨ ਜੀ, ਐਡੀਕੁਏਟ ਕ੍ਰਾਸ ਡਰੇਨੇਜ ਵਰਕਸ ਨਹੀਂ ਹਨ।
ਹਾਂਜੀ ਹਾਂ, ਐਨ ਐਚ ਏ ਹਾਂ, ਹੂੰ ਹੂੰ
ਇਵੇਂ ਜਿਵੇਂ ਐਸ ਵਾਈ ਐਲ ਸਾਡੀ against the topography of land, ਜਿੱਧਰੋਂ ਪਾਣੀ ਰੁੜ ਕੇ ਆਉਂਦਾ ਉਧਰ ਨੂੰ ਸਾਡਾ ਪਾਣੀ ਕੱਢਿਆ।
ਹੂੰ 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 ਹੂੰ
ਇਵੇਂ ਜਿਵੇਂ ਹਾਂਸੀ ਪਟਾਣਾ ਕਨਾਲ ਉਲਟ ਕੱਢੀ ਸੀ, ਸੋ ਉਹ ਨਾ ਜੀ ਕ੍ਰਾਸ ਡਰੇਨੇਜ ਵਰਕਸ ਬਹੁਤ ਜ਼ਰੂਰੀ ਆ।
ਹੂੰ
ਉਹਦੇ ਵਿੱਚ ਐਕੁਆਡਕਟ, ਸਾਈਫਨ, ਕਲਵਰਟਸ ਬਣਾਉਣੀਆਂ ਬਹੁਤ ਜ਼ਰੂਰੀ ਹੈ।
ਹੂੰ ਹੂੰ
ਇਹ ਵੀ ਜਿਹੜਾ ਹੈਗਾ, ਇਹ ਵੀ ਬਹੁਤ ਵੱਡਾ ਕਾਰਨ ਹੈ ਸਾਡੇ ਹੜ੍ਹਾਂ ਦਾ।
ਹੂੰ ਚਲੋ ਠੀਕ ਹੈ ਜੀ ਦੁੱਲਟ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਇਸ ਤਮਾਮ ਜਾਣਕਾਰੀ ਨੂੰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਦੇ ਲਈ। ਸੋ ਬਹੁਤ ਬਰੀਕੀ ਦੇ ਨਾਲ, ਬਹੁਤ ਵਧੀਆ ਤਰੀਕੇ ਨਾਲ ਦੁੱਲਟ ਸਾਹਿਬ ਨੇ ਸਾਰੀ ਜਾਣਕਾਰੀ ਹੈ ਜਿਹੜੀ ਰੱਖੀ ਹੈ ਕਿ ਕਿਉਂ ਪੰਜਾਬ ਨੂੰ ਹੜ੍ਹਾਂ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ ਹੈ। ਫਾਇਦੇ ਸਾਰੇ ਲੈਂਦੇ ਨੇ, ਨੁਕਸਾਨ ਸਭ ਤੋਂ ਵੱਡਾ ਪੰਜਾਬ ਨੂੰ ਝੱਲਣਾ ਪੈ ਰਿਹਾ। ਔਰ ਉਸ ਤੋਂ ਵੀ ਵੱਡੀ ਗੱਲ ਕੀ ਹੈ? ਉਸ ਤੋਂ ਵੱਡੀ ਗੱਲ ਇਹ ਹੈ ਕਿ ਸਮਾਂ ਰਹਿੰਦਿਆਂ ਜੇਕਰ ਇਹ ਸਾਰੀਆਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਨੁਕਸਾਨ ਤੋਂ ਬਚਾਅ ਹੋ ਸਕਦਾ ਹੈ। ਔਰ ਇਸ ਤੋਂ ਵੀ ਵੱਡੀ ਗੱਲ ਕਿ B B M B ਦੇ ਵਿੱਚ ਪੰਜਾਬ ਦੀ ਜਿਹੜੀ ਹਿੱਸੇਦਾਰੀ ਹੈ ਉਹ ਖਤਮ ਕਰ ਦਿੱਤੀ ਗਈ ਹੈ। ਜਦ ਤੱਕ ਉਹ ਨਹੀਂ ਰੱਖੋਗੇ ਤਦ ਤੱਕ ਤੁਹਾਨੂੰ ਸਹੀ ਤਰੀਕੇ ਨਾਲ ਪਿਕਚਰ ਹੈ ਜਿਹੜੀ ਉਹ ਪੰਜਾਬ ਦੀ ਉਸ ਬੋਰਡ ਤੱਕ ਨਹੀਂ ਪਹੁੰਚੇਗੀ।